ਇਹ ਇਹ ਤੋਂ ਬੜੀ ਅ, ਔਖੀ ਘੜੀ ਕੋਈ ਨਹੀਂ ਹੋ ਸਕਦੀ। ਜਿਹੜਾ ਉਹ ਬਾਰਾਂ ਸਤਾਰਾਂ ਘੰਟਿਆਂ ਦਾ ਸਫ਼ਰ ਹੈ ਜਿਹੜਾ, ਉਸ ਟਾਈਮ ਦੇ ਵਿੱਚ ਜਿਹੜੀਆਂ ਗੱਲਾਂ ਯਾਦ ਆਉਣੀਆਂ, ਜਿਹੜੀਆਂ ਚੀਜ਼ਾਂ ਯਾਦ ਆਉਣੀਆਂ।
ਜੀ। ਬਿਲਕੁਲ।
ਮੈਂ ਖਾਨ ਤਾਂ ਚਲੋ ਕੈਨੇਡਾ ਸੀ, ਮੈਂ ਦਿੱਲੀ ਸੀ। ਅ, ਮੈਂ ਸ਼ੋਅ ਕਰਕੇ, ਮੇਰੇ ਮੋਸਟ ਸਾਡੇ ਮੋਸਟਲੀ ਸ਼ੋਜ਼ ਰਾਤ ਦੇ ਹੁੰਦੇ ਨੇ ਤੇ ਉਸ ਦਿਨ ਸਾਡਾ ਡੇ ਦਾ ਸ਼ੋਅ ਸੀ, ਮੈਨੂੰ ਯਾਦ ਹੈ।
ਜੀ।
ਤੇ ਜਦੋਂ ਅ, ਮੈਂ ਸ਼ੋਅ ਕਰਕੇ ਆਫਟਰਨੂਨ ਉਤਰਿਆ ਤੇ ਮੈਨੂੰ ਡੈਡ ਦਾ ਫੋਨ ਆਇਆ ਕਿ ਇੱਦਾਂ ਦਾ ਕਰਕੇ ਮੰਮੀ ਵੈਂਟੀਲੇਟਰ ਤੇ ਚਲੇ ਗਏ ਤੇਰੇ। ਸੋ ਮੈਨੂੰ ਦਿੱਲੀਓਂ ਪਟਿਆਲੇ ਤੱਕ ਦਾ ਸਫ਼ਰ, ਮ- ਮਤਲਬ ਤੁਸੀਂ ਬਲੀਵ ਕਰੋ ਕਿ ਮੈਂ ਦਸ ਤੋਂ ਬਾਰਾਂ ਘੰਟਿਆਂ 'ਚ ਪਹੁੰਚਿਆ। ਪਤਾ ਨਹੀਂ ਕਿੱਥੋਂ ਕੀ ਟ੍ਰੈਫਿਕ ਆ ਜਾ ਕਰੇ, ਮੈਨੂੰ ਇਹ ਲੱਗੇ ਕਿ ਯਾਰ ਮੈਂ ਕਿਸ ਰਸਤੇ ਪੈ ਜਾਂ ਕਿ ਮੈਂ ਛੇਤੀ ਮਾਂ ਕੋਲ ਪਹੁੰਚ ਜਾਂ। ਸੋ ਇਹ ਜਿਹੜਾ ਸਫ਼ਰ ਹੈ, ਇਹ ਇੱਕ ਐਸਾ ਸਫ਼ਰ ਹੋ ਜਾਂਦਾ ਕਿ ਅ, ਨਾ ਤੁਸੀਂ ਗੱਲ ਕਰ ਪਾਉਂਦੇ ਹੋ ਕਿਸੇ ਨਾਲ, ਨਾ ਤੁਸੀਂ ਆਪਣੀਆਂ ਫੀਲਿੰਗ ਸ਼ੇਅਰ ਕਰ ਪਾਉਂਦੇ ਹੋ।
ਜੀ।
ਬਹੁਤ ਕੁਝ ਤੁਹਾਡੇ ਅੰਦਰ ਸਮਾਇਆ ਹੁੰਦਾ। ਸੋ ਉਹ ਤੁਸੀਂ ਅੱਜ ਅੱਜ ਦੇਖਿਆ ਹੀ ਹੈ ਕਿ ਜਦੋਂ ਉਹ ਆਇਆ, ਉਹ- ਉਹਦਾ ਇੱਕ ਪਿਆਰ, ਜੋ ਉਹਦੀ ਇੱਕ ਅਟੈਚਮੈਂਟ ਸੀ ਮਾਂ ਨਾਲ। ਸੋ ਮੈਨੂੰ ਲੱਗਦਾ, ਮੈਂ ਤਾਂ ਹਮੇਸ਼ਾ ਹੀ ਗੱਲ ਕਹਿਣਾ ਉਹਨਾਂ ਸਾਰਿਆਂ ਨੂੰ ਕਿ ਯਾਰ ਜ਼ਿੰਦਗੀ ਦੀਆਂ ਸਾਰੀਆਂ ਦੌਲਤਾਂ ਜ਼ੀਰੋ ਨੇ, ਆਪਣੇ ਮਾਪਿਆਂ ਨੂੰ ਪਿਆਰ ਕਰੋ, ਉਹ ਤੋਂ ਉੱਪਰ ਕੁਝ ਨਹੀਂ ਹੈ।
ਬਿਲਕੁਲ।
ਉਹਨਾਂ ਨੂੰ ਕੁਝ ਨਹੀਂ ਚਾਹੀਦਾ, ਨਾ ਪੈਸਾ, ਨਾ ਸ਼ੋਹਰਤ। ਅੱਜ ਰੱਬ ਦਾ ਸਭ ਕੁਝ ਦਿੱਤਾ ਹੋਇਆ, ਪਰ ਮਾਂ ਨਹੀਂ ਹੈ ਕੋਲ। ਉਸ ਉਸ ਪੈਸੇ ਨੂੰ ਤੁਸੀਂ ਕੀ ਕਰੋਗੇ?